200 ਰੁਪਿਆ ਲੱਗੇਗਾ। ਦੋ।
ਕੀ ਕਰ ਕੀ ਰਹੇ ਹੋ?
ਚਵਲਾ ਮਾਰ ਰਹੇ ਆ, ਚਵਲਾ ਮਾਰ ਰਹੇ ਅਸੀਂ ਬਾਈ।
ਤੁਸੀਂ ਜਾਣਦੇ ਹੀ ਹੋ ਮੈਨੂੰ, ਗਾਲਾਂ ਗੁਲਾਂ ਜਿਹਾ ਵੱਧ ਦਿੰਨੇ।
ਹਾਂ,
ਕੀ ਕਰ ਕੀ ਰਹੇ ਹੋ?
ਚਵਲਾ ਮਾਰ ਰਹੇ ਆ, ਚਵਲਾ ਮਾਰ ਰਹੇ ਆ ਅਸੀਂ ਬਾਈ, ਵੀਡੀਓ ਬਣਾ ਰਹੇ ਆ ਅਸੀਂ। ਉਰੇ ਆ ਬੀਬਾ, ਤੁਹਾਡੇ ਘਰ ਚ ਗ੍ਰਹਿ ਆ, ਗ੍ਰਹਿ ਹਨਾ। ਮੈਨੂੰ ਤਾਂ ਕਹਿਣਾ ਕਰਦੀ ਐ ਸੁੱਤੀ ਕਰਨ ਫਿਰ ਜਿਹੜੀ ਕੰਜਰੀ ਨੇ ਤੁਹਾਡੇ ਘਰ ਚ ਕਰਵਾਇਆ ਹੈ। 200 ਰੁਪਿਆ ਲੱਗੇਗਾ, 200। ਕਲੇਸ਼ ਨਹੀਂ ਜਾਂਦਾ, ਘਰ ਵਾਲਾ ਤੈਨੂੰ ਪਸੰਦ ਨਹੀਂ ਕਰਦਾ, ਸਾਰਾ ਦਿਨ ਵੱਟੂ ਖਾਉ ਪੈਂਦਾ ਹੈ।
ਇੱਕ ਨੇ ਪਤਾ ਕੀ ਕਰਿਆ?
ਬੂ ਕਿੰਨਾ ਪੈਸਾ।
ਉਹ ਭਾਈ ਪੈਸੇ ਪੈਸੇ ਵਾਸਤੇ ਤੁਰੇ ਫਿਰਦੇ ਆ
ਇੱਕ ਨੇ ਆਹ 5-500 ਦਾ ਨੋਟ ਧਰ ਕੇ
ਹੈ
ਹੈਂ।
ਅੱਗ ਲਾ ਰੱਖੀ।
ਕਿਵੇਂ?
ਆਹ 5-500 ਧਰ ਕੇ ਅੱਗ ਲਾ ਰੱਖੀ ਇਹਨਾਂ ਨੋਟਾਂ ਨੂੰ, ਇਹਨਾਂ ਨੋਟਾਂ ਨੂੰ ਅੱਗ ਲਾ ਰੱਖੀ ਵੀ ਐਂ ਦਿਖਾਵੇ ਵੀ ਮੈਂ 5-500 ਦਾ ਨੋਟ ਫੂਕਦਾ।
ਅੱਛਾ,
ਉਹ ਸਾਈਡ ਤੇ ਲਿਖਿਆ ਹੋਇਆ ਹੈਗਾ ਥੱਲੇ ਫਨ ਚਿਲਡਰਨ। ਮੈਂ ਇਹਨੂੰ ਕਿਹਾ ਵਾ ਭੋਰਤੀ ਜਮੀ ਹੈ। ਥੱਲੇ ਇੱਕ ਸਾਈਡ ਤੇ ਜਦੋਂ ਮੱਚ ਕੇ ਜੇ ਪਾਸਾ ਜਿਹਾ ਬਦਲਾ ਨੋਟ ਦਾ, ਉਹਦੇ ਲਿਖਿਆ ਫਨ ਚਿਲਡਰਨ ਆਏ ਜੇ ਆ ਗਿਆ। ਮੈਂ ਕਿਹਾ ਜਰਾ ਨਕਲੀ ਨੋਟ ਫੂਕ ਕੇ ਅੱਗ ਲਾ ਰਹੀ ਹੋਈ, ਲੋਕਾਂ ਨੂੰ ਮਚਾਈ ਜਾਂਦਾ ਸੀ, ਮੈਂ ਅਸਲੀ ਫੂਕਦਾ।
ਨਾਲੇ ਨਕਲੀ ਨੋਟਾਂ ਦੀ ਰਾਖ ਹੋਰ ਬਣ ਗਈ ਹੋਣੀ ਹਨਾ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਉਹ ਵੀਰੇ, ਇਹਦਾ ਲక్ష్ਮੀ ਦੇਵੀ ਹੈ, ਠੀਕ ਹੈ। ਹਰੇਕ ਬੰਦੇ ਨੂੰ ਇਹਦੀ ਜ਼ਰੂਰਤ ਹੈ, ਇਹਨੂੰ ਅੱਗ ਨਾ ਲਾਇਆ ਕਰੋ, ਠੀਕ ਹੈ। ਅੱਗ ਲਾਉਣ ਨਾਲੋਂ ਪਤਾ ਕੀ ਕਰਿਆ ਕਰੋ, ਉਸੇ ਪੈਸਿਆਂ ਦਾ ਤੁਹਾਡੇ ਲਈ ਵਾਧੂ ਪੈਸੇ ਨੇ ਨਾ, ਉਸੇ ਪੈਸਿਆਂ ਦੀ ਕੋਈ ਚੀਜ਼ ਲੈ ਕੇ ਜਿਹੜੇ ਵਿਚਾਰੇ ਸੜਕਾਂ 'ਤੇ ਬੈਠੇ ਨੇ, ਇੱਕ ਇੱਕ ਬੁਰਕੀ ਕੰਨੀਓ ਮੁਹਤਾਜ ਨੇ ਵੀਰੇ, ਉਹਨਾਂ ਨੂੰ ਰਾਤ ਦੀ ਰੋਟੀ ਨਸੀਬ ਕਰਾ ਦਿਆ ਕਰੋ। ਇੰਨੀ ਬਹੁਤ ਹੋ ਜਾ ਕਰੇ, ਕਿਸੇ ਜ਼ਰੂਰਤਮੰਦ ਨੂੰ ਦੋ ਪੈਸੇ ਦੀ ਜੇਬ 'ਚ ਪਾ ਦਿਆ ਕਰੋ, ਠੀਕ ਹੈ। ਇੰਨਾ ਕਰਦਿਆ ਕਰੋ, ਪਰ ਆਹ ਨੋਟਾਂ ਨੂੰ ਅੱਗ ਜਿਹੀ ਲਾ ਕੇ ਵੀਡੀਓ ਬਣਾਉਣ ਵਾਲੇ ਨਾ, ਇਹ ਕੰਮ ਨਾ ਕਰਿਆ ਕਰੋ। ਇਹ ਫੁਕਰਪਣੇ 'ਚ ਕੁਛ ਨਹੀਂ ਰੱਖਿਆ ਵੀਰੇ। ਜਦੋਂ ਇਹ ਹੁੰਦੀ ਨਹੀਂ ਨਾ, ਫਿਰ ਨੱਕ ਨਾਲ ਲਕੀਰਾਂ ਐਂ ਕਢਾਉਂਦੀ ਆ। ਬੰਦਾ ਕਦੇ ਕਿਤੇ ਜਾਂਦਾ ਮੱਥਾ ਟੇਕਣ ਵੀ ਮਹਾਰਾਜ ਕਰਦੇ ਕਿਰਪਾ, ਕਦੇ ਕਿਤੇ। ਇਹਨਾਂ ਵੀਡੀਓ 'ਚ ਕੁਛ ਨਹੀਂ ਰੱਖਿਆ, ਕਰ ਲਓ ਜਿੰਨਾ ਭਲਾ ਹੁੰਦਾ। ਜੇ ਗੱਲ ਸਮਝ ਆ ਗਈ ਨਾ ਕਿਹਨਾਂ ਨੂੰ ਕਹਿ ਰਿਹਾ ਮੈਂ, ਨੋਟ ਕਰ ਲਿਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇੱਕ ਤਾਂ ਮੈਨੂੰ ਤੁਹਾਡਾ ਮਾਈਕ ਦੇਖ ਕੇ ਹਾਸੀ ਆਉਂਦੀ ਆ।
ਕਿਉਂ ਜੀ?
ਮੈਨੂੰ ਪਤਾ ਹੀ ਨਹੀਂ ਹੈਗਾ ਇਹ ਮਤਲਬ ਕਿੱਦਾਂ ਦਾ ਮਾਈਕ।
ਆਹ ਦੇਖੋ ਜੀ, ਇੱਧਰ ਵਾਲੀ ਸਾਈਡ ਆ ਮਾਈਕ ਆਹ ਤੀਗਾ।
ਓਕੇ, ਚਲੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਮੇਰਾ ਹੈਗਾ ਇਹਨਾਂ ਦੇ ਚੈਨਲ ਤੇ ਦੂਜਾ ਸ਼ੂਟ। ਮੈਨੂੰ ਬਹੁਤ ਵਧੀਆ ਲੱਗ ਰਿਹਾ, ਪਰ ਮੈਨੂੰ ਇੱਕ ਗੱਲ ਤਾਂ ਐ ਹੋ ਰਿਹਾ ਵੀ <laughs> ਕਦੇ ਤਾਂ ਕਹਿੰਦੇ ਨੇ ਮੇਕਅਪ ਕਰ ਲਓ, ਕਦੇ ਕਹਿੰਦੇ ਨੇ ਲਾ ਦੋ। ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕਰਾਂਗੀ। <laughs> ਚਲੋ, ਹੋਰ ਸੁਣਾਓ, ਸਾਰੇ ਜਾਣੇ ਵਧੀਆ ਹੋ? ਸੋ ਸਾਡੀ ਵੀਡੀਓ ਨੂੰ, ਜਿਹੜੀ ਸਾਡੀ ਵੀਡੀਓ ਹੁੰਦੀ ਹੈ, ਇਹਨਾਂ ਨੂੰ ਸਪੋਰਟ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਹਨਾ ਵੀ ਕਿਸ ਚੀਜ਼ ਦੀ ਘਾਟ ਲੱਗਦੀ ਹੈ ਤੁਹਾਨੂੰ, ਤਾਂ ਕਿ ਅਸੀਂ ਆਉਣ ਵਾਲੀ ਵੀਡੀਓ 'ਚ ਸੁਧਾਰ ਕਰ ਸਕੀਏ। ਸਭ ਤੋਂ ਵੱਡੀ ਗੱਲ ਇਹੀ ਆ। ਸੋ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ, ਸਾਨੂੰ ਸਪੋਰਟ ਕਰਿਓ। ਧੰਨਵਾਦ।
ਹਾਂਜੀ, ਐਕਚੁਅਲੀ ਇਹ ਨਵੇਂ ਆਏ ਤੀ ਸਾਡੇ, ਪਿਛਲੀ ਵਾਰੀ ਸ਼ੂਟ ਤੇ ਆਏ ਨੇ ਇਹ।
ਹੂੰ
ਤੇ ਐਤਕੀ ਜਿਹੜੀ ਨਵੀਂ ਵੈਬ ਸੀਰੀਜ਼ ਜਿਹੜੀ ਤੁਸੀਂ ਅੱਗੇ ਦੇਖੋਗੇ, ਉਹਦੇ ਵਿੱਚ ਵੀ ਇਹ ਜ਼ਰੂਰ ਹੋਣਗੇ, ਉਹਦੇ ਵਿੱਚ ਇਹਨਾਂ ਦਾ ਮੇਨ ਕਰੈਕਟਰ ਆ ਜਾਊਗਾ। ਤੇ
ਜੀ।
ਸੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਹੜਾ ਮੇਰਾ ਕਰੈਕਟਰ ਆ ਕਿਵੇਂ ਲੱਗਿਆ। ਪਲੀਜ਼ ਨੈਗੇਟਿਵ ਕਮੈਂਟ ਤਾਂ ਜਮਾ ਹੀ ਨਾ ਕਰਿਓ, ਇਸ ਤੋਂ ਵਧੀਆ ਕਮੈਂਟ ਨਾ ਹੀ ਕਰਿਓ ਮੇਰੇ ਤੇ, ਪਰ ਜੇ ਕਰੋਗੇ ਤਾਂ ਵਧੀਆ ਕਰਿਓ। Thank you so much.
ਨਾ ਨਾ ਜੀ, ਨੈਗੇਟਿਵ ਕਮੈਂਟਾਂ ਨਾਲ ਵੀ ਆਪਾਂ ਨੂੰ ਪਤਾ ਲੱਗਦਾ ਵੀ ਆਪਣੀਆਂ ਕਮੀਆਂ ਕਿੱਥੇ ਨੇ।
ਹਾਂ, ਇਹ ਤਾਂ ਹੈ, ਪਰ ਮੈਂ ਤਾਂ ਇਹ ਕਹਿਣਾ ਚਾਹੂੰਗੀ ਵੀ ਹਨਾ, ਠੀਕ ਹੈ ਕਰੈਕਟਰ ਦੇ ਵਿੱਚ ਅਸੀਂ ਹੁੰਦੇ ਹਾਂ, ਪਰ ਸੀਰੀਅਸਲੀ ਅਸੀਂ ਐਵੇਂ ਦੇ ਨਹੀਂ ਹੈਗੇ। ਅਸੀਂ ਇਹ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਆਡੀਅੰਸ ਨੂੰ ਵੀ ਇਹ ਤਾਂ ਸਿਰਫ ਐਕਟ ਹੈ ਤੁਹਾਡਾ ਇੰਜੋਏ ਕਰਨ ਲਈ, ਤੁਸੀਂ ਆਪਣੇ ਘਰ ਬਹਿ ਕੇ ਇੰਜੋਏ ਕਰ ਸਕਦੇ ਹੋ ਵੀਡੀਓ ਦੇਖ ਕੇ।
ਹਾਂ ਜੀ, ਹਾਂ ਹਾਂ, ਸਹੀ ਸਹੀ ਗੱਲ ਹੈ ਜੀ ਤੁਹਾਡੀ, ਸਹੀ ਗੱਲ ਹੈ ਜਮੀਓ। ਕਈ ਜਮੀਓ ਸੀਰੀਅਸ ਹੀ ਹੋ ਜਾਂਦੇ ਨੇ ਵਿਚਾਰੇ ਉਹ।
ਹਾਂਜੀ, ਮਤਲਬ ਮੈਂ ਕਈ ਵੀਡੀਓ 'ਚ ਦੇਖਿਆ ਹਨਾ, ਮਤਲਬ ਚੈਨਲ ਤੇ ਜਦੋਂ ਆਪਾਂ ਕਰਦੇ ਹਾਂ ਕੰਮ, ਇੰਨੇ ਨੈਗੇਟਿਵ ਕਮੈਂਟ ਕਰਦੇ, ਇਹਨੂੰ ਕੱਢ ਦੋ, ਇਹਨੂੰ ਮਾਰ ਦੋ, ਵੀ ਜਸਟ ਉਹ ਇੱਕ ਐਕਟ ਹੁੰਦਾ। ਚਲੋ ਵਧੀਆ ਗੱਲ ਹੈ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਮਤਲਬ ਕਰੈਕਟਰ ਦੇ ਵਿੱਚ ਜਾ ਰਹੇ ਹੋ ਤੁਸੀਂ ਵੀ, ਹਾਂ ਵਾਕਈ ਸਮਝ ਰਹੇ ਹੋ, ਪਰ ਸੀਰੀਅਸਲੀ ਉਹ ਸਹੀ ਨਹੀਂ ਹੁੰਦਾ ਹੈਗਾ, ਉਹ ਜਸਟ ਐਕਟ ਹੁੰਦਾ। ਸੋ ਇਹ ਚੀਜ਼ ਨੂੰ ਸਮਝੋ। ਧੰਨਵਾਦ।
ਸਹੀ ਗੱਲ ਹੈ ਜੀ ਇਹਨਾਂ ਦੀ, ਉਹਨੂੰ ਐਕਟ ਆ ਤਾਂ ਐਕਟ ਹੀ ਰਹਿਣ ਦਿਓ, ਉਹਨੂੰ ਸਾਡੇ ਜਿਵੇਂ ਕਿ ਅਸੀਂ ਰੀਅਲ ਲਾਈਫ 'ਚ ਆ ਉਵੇਂ ਨਾ ਜੋੜੋ।
ਹਾਂ, ਉਹਦੇ ਨਾਲ ਕੰਪੇਅਰ ਨਾ ਕਰੋ।
ਹਾਂ ਜੀ, ਚਲੋ ਜੀ, ਤੁਹਾਡੀ ਹੋਰ ਗੱਲਬਾਤ ਕਰਾਉਂਦੇ ਹਾਂ ਹਾਲੇ ਹੋਰ ਕਰੈਕਟਰਾਂ ਨਾਲ।
ਹਾਂਜੀ। ਬਹੁਤ ਸਾਰੇ ਨੇ।
ਬਹੁਤ ਸਾਰੇ ਨੇ, ਸਹੀ ਗੱਲ ਹੀ ਆ ਤੁਹਾਡੀ, ਅੱਜ ਬਹੁਤ ਕਰੈਕਟਰ ਨੇ ਜੀ, ਤਾਂ ਦਿਖਾਉਂਦੇ ਤੁਹਾਨੂੰ ਵਾਰੀ ਵਾਰੀ ਕਰਕੇ ਸਾਰਿਆਂ ਨਾਲ ਮਿਲਾਉਂਦੇ ਹਾਂ।
ਲੈ ਵੀ ਮਿੱਤਰੋ, ਖੇਤਾਂ 'ਚ ਹੋ ਰਿਹਾ ਸ਼ੂਟ। ਬਾਵੇ ਹੁਣੀ ਖੜੇ ਨੇ, ਕਹਿੰਦੇ ਬਾਵੇ ਹੁਣੀ ਸੋਹਣਾ ਸੁਨੱਖਾ ਗੱਭਰੂ।
ਸੋਹਣਾ ਸੁਨੱਖਾ ਗੱਭਰੂ ਜੀ, ਉਤੋਂ ਕੈਮਰਾ ਇਦੋਂ ਜ਼ਿਆਦਾ ਸੋਹਣਾ ਜਿਹੜਾ ਮੈਨੂੰ ਸੋਹਣਾ ਦਿਖਾ ਰਿਹਾ।
ਹੂੰ
ਬਾਕੀ ਲੱਛਣ ਦਾ ਪਤਾ ਸਾਰਿਆਂ ਨੂੰ।
ਹਾਂ,
ਹਾਂਜੀ, ਤੇ ਆਹ ਗੱਲਬਾਤ ਆ ਸਾਰੀ। ਹਾਂਜੀ ਸਰ ਬੋਲੋ ਜੀ, ਓਕੇ ਰੈਡੀ ਆ।
ਕਿਉਂ ਕਿਉਂ ਚੋਬਰਾ ਦਿਖਾ ਦਈਏ, ਮਹਾ ਚੱਲ ਸ਼ੂਟ ਹੁੰਦਾ ਆਡੀਅੰਸ ਨੂੰ।
ਹੈਲੋ ਗਾਇਸ,
ਬਸ ਲਾਈਕ ਸ਼ੇਅਰ ਕਰ ਦਿਆ ਕਰੋ ਬਈ, ਬਲੌਗ ਵਾਲੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਪਿਆਰ ਕਰੋ।
ਦੋਨੇ ਓਕੇ?
ਦੋਨੇ ਓਕੇ।
ਫੇਰ ਠੀਕ ਹੈ। ਅਸੀਂ ਤਾਂ ਫਿਰ ਇਕੱਲੇ ਹੀ ਆ ਨਾ, ਅਸੀਂ ਤਾਂ ਇਕੱਲੇ ਦੇ ਸਮਝੀ ਜਾਂਦੇ ਸੀਗੇ। ਹੁਣ ਤੇਰਾ ਪਤਾ ਲੱਗ ਗਿਆ ਭਾਈ, ਤੂੰ ਤਾਂ ਠੀਕ ਹੈ।
ਲੋ ਜੀ, ਤੁਹਾਡੀ ਤਾਂ ਹੋ ਗਈ ਹੈ ਅੱਧੀ ਛੁੱਟੀ ਸਾਰੀ।
ਹਾਂ ਸਰ ਜੀ, ਹੋ ਗਈ ਜੀ। ਹੁਣ ਤਾਂ ਪਰਨਾ ਪੁਰਨਾ ਬੰਨ ਲਿਆ ਜੀ।
ਇਧਰ ਗੁਰੀ ਬਾਈ ਆ ਗਈ।
ਹਾਂਜੀ, ਕਿਵੇਂ ਹੋ ਸਾਰੇ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਹੋ ਠੀਕ ਹੋ? ਮੈਨੂੰ ਲੱਗਦਾ ਠੀਕ ਹੀ ਰਹਿੰਦੇ ਹੋ ਤੁਸੀਂ ਤਾਂ ਬਾਬਿਓ, ਕਾਇਮ ਹੀ ਰਹਿੰਦੇ ਹੋ।
ਆ ਤਾਂ ਸਵੇਰ ਦੀ ਬਾਈ ਨਾਲ ਗੱਲ ਹੀ ਨਹੀਂ ਹੋਈ, ਸ਼ੂਟ ਜੇ ਵਾਲਾ ਬਿਜੀ ਸੀਗੇ ਅੱਜ ਤਾਂ।
ਕੀ ਕਰੀਏ, ਕੀ ਕਰੀਏ ਫਿਰ, ਸ਼ੂਟ ਵੀ ਜ਼ਰੂਰੀ ਨੇ, ਜਿਹੜੇ ਦਰਸ਼ਕ ਦੇਖਦੇ ਨੇ ਉਹਨਾਂ ਲਈ ਮਿਹਨਤ ਕਰਨੀ ਜ਼ਰੂਰੀ ਹੈ।
ਸਹੀ ਗੱਲ ਹੈ ਜੀ, ਸਹੀ ਗੱਲ ਆ।
ਹੂੰ ਹਾਂ
ਤੁਹਾਡੇ ਕਰਕੇ ਆ ਦਰਸ਼ਕੋ, ਤੁਹਾਡੇ ਕਰਕੇ ਬਸ ਸਵੇਰ ਤੋਂ ਲੱਗਦੇ ਆ, ਸ਼ਾਮਾਂ ਹੋ ਜਾਂਦੀਆਂ ਨੇਗੀਆਂ।
ਹੂੰ ਸਹੀ ਗੱਲ ਹੈ।
ਬਸ ਲੱਗੇ ਹੋਏ ਆ ਮਿਹਨਤਾਂ ਕਰਨ, ਫਲ ਲਾਉਣਾ ਉੱਪਰ ਵਾਲੇ ਦਾ ਕੰਮ ਹੈ। ਬਾਕੀ ਤੁਸੀਂ ਕਿਰਪਾ ਬਣਾ ਕੇ ਰੱਖਿਆ ਕਰੋ। ਜੇ ਤੁਹਾਡੀ ਠੰਡੀ ਨਿਗਾਹ ਰਹੂਗੀ ਤਾਂ ਅਸੀਂ ਵੀ ਠੰਡੇ ਰਹਾਂਗੇ। ਪਰਮਾਤਮਾ ਦੀ ਕਿਰਪਾ ਬਣਾ ਕੇ ਰੱਖੋ ਸੱਚੇ ਪਾਤਸ਼ਾਹ। ਤੇ ਬਾਈ ਪੱਗ ਮਾੜਾ ਜਿਹਾ ਕੋਈ ਘਾਟ ਵਾਧ ਹੈਗੀ ਤਾਂ ਮੈਨੂੰ ਕੱਢ ਦੇ ਫਿਰ ਜਾਣ ਤੋਂ ਪਹਿਲਾਂ।
ਸਹੀ ਹੈ। ਨਾ ਨਾ, ਜਮਾਂ ਸਹੀ ਹੈ, ਜਮਾਂ ਬਿਲਕੁਲ ਸਹੀ ਹੈ, ਕੋਈ ਚੱਕਰ ਨਹੀਂ,
ਇੱਧਰ ਬਾਬਾ ਬਾਈ ਸਾਡਾ
ਬਾਈ ਆਪਾਂ ਤਿਆਰ ਹੋ ਗਈ, ਆਪਣਾ ਸੀਨ ਆ ਹੁਣ ਅੱਗੇ।
ਸੀਨ ਆ ਬਾਈ
ਕੱਪੜੇ
ਕੋਈ ਗੱਲ ਨਹੀਂ,
ਤੁਹਾਡਾ।
ਚੇਂਜ ਕਰ ਲਏ। ਹਾਂਜੀ ਹਾਂਜੀ ਬਾਈ,
ਅੱਛਾ,
ਕੋਈ ਚੱਕਰ ਨਹੀਂ। ਅੱਜ ਕਰਨਾ, ਅੱਜ ਕਰ ਲਈ, ਮਰਜ਼ੀ ਕਰ ਲਈ।
ਮੇਰਾ ਸੀਨ ਆ ਗੁਰੀ ਬਾਈ ਨਾਲ, ਡਰੈਸ ਚੇਂਜ ਕਰ ਲਈ ਮੈਂ।
ਨਾ ਕਰ ਹੀ ਲਈ, ਕੋਈ ਗੱਲ ਨਹੀਂ, ਕਰ ਲਈ,
ਸੋਡੀ ਛੁੱਟੀ ਨਹੀਂ ਹੋਈ ਹਨਾ ਹਾਲੇ?
ਸਾਡੀ ਛੁੱਟੀ ਨਹੀਂ ਹੋਈ ਵੀਰੇ, ਇੱਕ ਤਾਂ ਮੈਂ ਕੁਛ ਕੁ ਲੇਟ ਆਇਆ ਸੀਗਾ, 12 ਵਜੇ ਆਇਆ ਸੀਗਾ।
ਕਰ ਲਈ ਸ਼ਾਮ ਨੂੰ ਜਦੋਂ ਮਰਜ਼ੀ ਕਰ।
ਫਿਰ ਲੇਟ ਵਾਲੇ ਜਵਾਕਾਂ ਨੂੰ ਤਾਂ ਹੀ ਹੁੰਦਾ, ਕੰਧਾਂ ਹੀ ਟੱਪਣੀਆਂ ਪੈਂਦੀਆਂ ਨੇ।
ਸਹੀ ਗੱਲ ਹੈ।
ਆਪਾਂ ਤਾਂ ਬਸ ਇਹ ਜਿਹਾ ਸਾਧ ਬਿਰਤੀ ਆਪਣੀ ਵੀ ਬਸ ਰੋਟੀ ਮਿਲੀ ਚੱਲੇ ਹੈ, ਪੈਸੇ ਪੂਸੇ ਨਾਲ ਆਪਾਂ ਨੂੰ ਨਹੀਂ ਪਿਆਰ ਹੈਗਾ ਬਾਈ।
ਹਾਂ ਸਹੀ ਗੱਲ ਹੈ।
ਆਏ ਹਾਏ।
ਆਪੇ ਚੱਲਦਾ ਰਹਿੰਦਾ। ਬੇਬੇ ਬਿੱਲੀ, ਬੇਬੇ ਕੁਲਜੀਤ ਕੌਰ ਸੰਧੂ, ਆ ਜਾਓ ਮਾਤਾ। ਉਹ ਫੋਨ ਰਹਿ ਗਿਆ ਮੇਰਾ, ਫੋਨ ਰਹਿ ਗਿਆ, ਫੋਨ। ਹੁਣ ਮੈਂ ਬੋਲ ਨਹੀਂ ਸਕਦਾ।
ਇਹ ਗੱਲ ਅਸਲ ਚ ਹੈ ਕਿ ਨਹੀਂ, ਚਲੋ ਕੋਈ ਨਹੀਂ, ਭੇਤ ਨਹੀਂ ਖੋਲ੍ਹਦੇ ਹੁੰਦੇ, ਕੋਈ ਘਰ ਬਣਾ ਕੇ ਰੱਖਣਾ ਚਾਹੀਦਾ ਸਾਰਾ ਦਾ।
ਦਰਅਸਲ ਬਾਈ ਨਾ ਇਸ
ਆ ਫੜੀ ਬੈਗ ਬਾਈ ਮੜਾ ਮਣੀ,
ਫੜਾ ਦੇ ਬਾਈ ਕੋਈ
ਕਿਹਦਾ ਇਹ?
ਇਹਨਾਂ ਦਾ ਹੀ ਆ।
ਇਹ ਆਪਣੇ ਹੀ ਆ ਬਾਈ। ਮੈਨੂੰ ਕੁਛ ਕਹਿ ਰਿਹਾ ਸੀਗਾ?
ਉਧਰ ਰੀਲਾਂ
ਚੱਲਿਆ ਬਾਈ ਹਰਦੀਪ।
ਹਾਂ, ਤੁਸੀਂ ਮੈਨੂੰ ਕਹਿ ਰਹੇ ਸੀ ਕੁਛ?
ਬਾਈ ਨੇ ਕਾਫੀ ਟਾਈਮ ਬਾਅਦ ਦਰਸ਼ਨ ਦਿੱਤੇ ਨੇ ਸਾਨੂੰ, ਠੀਕ ਹੈ। ਟਾਈਮ ਨਹੀਂ ਹੈਗਾ ਬਾਈ ਲਵੇ, ਬਿਜੀ ਇੰਨਾ ਜ਼ਿਆਦਾ ਚੱਲ ਰਿਹਾ ਸ਼ਡਿਊਲ ਇਹਦਾ ਬਾਈ ਦਾ, ਠੀਕ ਹੈ।
ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਆਉਣੇ ਆ, ਨਵੀਆਂ ਨਵੀਆਂ ਰੂਹਾਂ ਦੇ ਦਰਸ਼ਨ ਹੋਏ ਤੇ ਕੁਛ ਕੁ ਬੰਦਿਆਂ ਦੇ ਗੁੱਝੇ ਭੇਤ ਆ ਜਿਹੜੇ ਉਹ ਖੁੱਲੇ ਹੈ।
ਪਰਮਾਤਮਾ ਕਿਰਪਾ ਬਣਾ ਕੇ ਰੱਖੇ। ਸਹੀ ਗੱਲ ਹੈ।
ਆ ਬਾਈ, ਬਾਬਾ ਜੀ ਅੱਗੇ ਆਓ।
ਕੁਝ ਭੇਤ ਖੁੱਲੇ, ਸਾਡੀਆਂ ਅੱਖਾਂ ਖੁੱਲੀਆਂ, ਸਾਨੂੰ ਪਤਾ ਲੱਗਿਆ ਵੀ ਦੁਨੀਆਦਾਰੀ 'ਚ ਕੀ ਕੁਝ ਹੁੰਦਾ ਹੈ।
ਨਹੀਂ ਆ ਕੇ ਭੇਤ ਨਹੀਂ ਬਾਈ, ਕੀ ਕੁਛ ਹੁੰਦਾ ਹੈ।
ਹਾਂ,
ਹੈਂ ਕਈ ਬੰਦਿਆਂ ਨੂੰ
ਮੈਨੂੰ ਪੂਰੀ ਆ ਕੇ ਪਤਾ ਲੱਗਿਆ, ਮੈਂ ਵੀ ਬੱਚਾ ਅਣਜਾਣ ਇਹਨਾਂ ਸਾਰਿਆਂ ਨਾਲੋਂ ਛੋਟਾ ਮੈਂ। ਮੈਂ ਤਾਂ ਉਹੀ ਗੱਲ ਆ ਵੀ ਬੱਚੇ ਨੂੰ ਨਾ ਵੱਡਿਆਂ ਤੋਂ ਪਤਾ ਲੱਗਦਾ ਵੀ ਅਸਲ 'ਚ ਚੱਲ ਗਿਆ ਦੁਨੀਆਦਾਰੀ 'ਚ।
ਪਰ ਸਿਸਟਮ ਕੀ ਹੈ ਬਾਈ, ਸਾਰਿਆਂ ਤੋਂ ਛੋਟਾ ਹੈ, ਉਮਰ 'ਚ ਛੋਟਾ ਹੈ, ਠੀਕ ਹੈ, ਪਰ ਕਾਰਨਾਮੇ ਵੱਡੇ ਹੋ ਰਹੇ ਨੇ, ਵੱਡਿਆਂ ਤੋਂ ਵੀ ਵੱਡੇ ਹੋ ਰਹੇ ਨੇ ਕਾਰਨਾਮੇ, ਠੀਕ ਹੈ। ਤੁਹਾਨੂੰ ਦੱਸ ਨਹੀਂ ਸਕਦੇ।
ਵੈਸੇ ਬਹੁਤ ਵਧੀਆ ਸੁਭਾਅ ਦਾ ਮੁੰਡਾ ਹੈਗਾ, ਪੂਰਾ ਵਧੀਆ ਹੈ।
ਮਾਲਕ ਹੈ ਬਹੁਤ ਵਧੀਆ, ਬਹੁਤ ਟੌਪ ਸੁਭਾਅ। ਤੁਸੀਂ ਇੱਕ ਵਾਰ ਵਰਤ ਕੇ ਦੇਖਿਓ, ਬਹੁਤ ਚੰਗਾ ਸੁਭਾਅ ਬਾਈ ਦਾ। ਊਂ ਤਾਂ ਬਾਈ ਵਰਤਦਾ ਹਰੇਕ ਨਾਲੇ ਵਰਤਦਾ ਬਾਈ,
ਰਾਹ 'ਚ ਹੀ ਛੱਡ ਜਾਂਦਾ।
ਨਾ ਨਾ ਵਰਤਦਾ ਬਾਈ
ਜਿੱਥੇ ਤੱਕ ਦੌ ਲੱਗਦਾ ਬਾਈ ਲਾਉਂਦਾ, ਵਰਤਦਾ ਜਾਨੀ ਕਿ
ਹਾਂ, ਉੱਥੋਂ
ਤਾਂ ਨਹੀਂ ਵੀ ਜਿੱਥੇ
ਬਾਈ ਜਾਨੀ ਕੋਸ਼ਿਸ਼ ਕਰਦਾ ਵਰਤਣ ਦੀ ਜਿੱਥੇ ਤੱਕ।
ਤੱਕ ਵਰਤਦਾ।
ਕਿਉਂ ਬਾਬਾ ਜੀ?
ਬਾਕੀ ਮੁੱਲ ਦੀ ਮਰਜ਼ੀ ਵੀ ਕਿੰਨਾ ਕੁ ਵਰਤਣਾ ਹਨਾ ਘਰ ਬਾਈ।
ਬਾਈ ਕਰਦੇ
ਹਾਂਜੀ, ਖਾਸ ਕਰਕੇ ਬਲੌਗ ਵਾਲੇ ਵੀਰਾਂ ਨੂੰ ਬਾਏ, ਸਤਿ ਸ੍ਰੀ ਅਕਾਲ।
ਕੱਟ ਹਾਂ
ਬਲੌਗਰ ਬਣਾ ਰਿਹਾ ਬਾਈ, ਬਲੌਗ।
ਬਲੌਗ।
ਹਾਂ ਬਾਈ,
ਉਹ ਇਹ ਬਲੌਗਰ ਹੁੰਦੇ ਥੋੜੇ ਜਿਹੇ ਗਲਤ ਮਲਤੀ ਨੇ, ਕਿਉਂਕਿ ਵੀਡੀਓ ਫਿਰ ਬਾਅਦ ਚ ਵਾਇਰਲ ਹੋ ਜਾਂਦੀਆਂ ਨੇ, ਪਰ ਆਪਾਂ ਉਹ ਬਲੌਗਰ ਨਹੀਂ ਹੈਗੇ।
ਹਾਂ ਆਪਾਂ ਉਹ ਬਲੌਗ ਨਹੀਂ ਹੈਗੇ।
ਆਪਾਂ ਬਾਈ ਪਰਿਵਾਰਕ ਬਲੌਗਰ ਆ।
ਹਾਂ ਆਪਾਂ ਉਹ ਨਹੀਂ ਹੈਗੇ ਦੂਜੇ ਮਾੜੇ ਜਿਹੇ ਗਰਮ ਜੇ, ਉਹ ਜ਼ਿਆਦਾ ਉਹ ਛੇਤੀ ਵਾਇਰਲ ਕਰਦੇ ਨੇ ਲੋਕ।
ਹਾਂ,
ਉਹ ਤਾਂ ਫਿਰ ਆਪਦੇ ਜਨਾਨੀ ਨੂੰ ਨਾਲ ਖਿੱਚਦੇ ਨੇ ਬਾਈ।
ਹਾਂ ਸਹੀ ਗੱਲ।
ਵਾਇਰਲ ਵੀ ਉਹੀ ਜਿਹੇ ਹੁੰਦੇ ਨੇ ਕਿ ਫਿਰ
ਨਹੀਂ ਚਲੋ ਵਾਇਰਲ ਤਾਂ ਆਪਾਂ ਹੀ ਹੋਵਾਂਗੇ, ਔਰ ਆਪਾਂ
ਪਤਾ ਨਹੀਂ ਕੀ ਗੱਲ ਆ ਯਾਰ।
ਨਾ ਆਪਾਂ ਪਰਿਵਾਰਕ ਤੌਰ ਤੇ ਹੋਵਾਂਗੇ।
ਉਹ ਤਰੀਕਾ ਵਰਤ ਕੇ
ਇੱਕ
ਹਾਂ,
ਨਹੀਂ ਹੁੰਦੇ।
ਚੀਜ਼ ਹੋਰ ਹੈ ਬਾਬੇ, ਮੈਂ ਦੇਖਿਆ ਮੈਨੂੰ ਨਾ ਸਟਾਰਟਿੰਗ 'ਚ ਪਹਿਲਾਂ ਕਿਹਾ ਕਰਨਾ, ਯਾਰ ਤੂੰ ਪਰਿਵਾਰਕ ਵੀਡੀਓ ਬਣਾਉਣਾ, ਤੇਰੀਆਂ ਵੀਡੀਓ ਤਾਂ ਨਹੀਂ ਚੱਲਦੀਆਂ।
ਹਾਂਜੀ
ਠੀਕ ਹੈ, ਜਦੋਂ ਚੱਲਣ ਤੇ ਆ ਗਈਆਂ ਤਾਂ ਹੁਣ ਅੱਜ ਪਤਾ ਲੱਗਦਾ ਹੈ ਵੀ ਜਿਹੜੇ ਇੱਜ਼ਤਦਾਰ ਲੋਕ ਨੇ, ਪਰਿਵਾਰਕ ਲੋਕ ਨੇ, ਉਹ ਪਰਿਵਾਰਕ ਵੀਡੀਓ ਦੇਖਦੇ ਨੇ ਸਦਾ ਬਹਾਰ।
ਹਾਂ, ਮੈਂ ਕਹਿਣਾ ਬਾਈ ਯਾਰ, ਹੁਣ ਜਿਵੇਂ ਪਹਿਲਾਂ ਕੇਬਲ ਡਿਸ਼ਾਂ ਹੁੰਦੀਆਂ ਸੀਗੀਆਂ, ਹੁਣ ਲਗਭਗ ਖਤਮ ਨੇ।
ਹਾਂ, ਖਤਮ ਨੇ।
ਹੁਣ ਲੋਕ LEDਆਂ ਤੇ ਨਾ, ਸਮਾਰਟ LED ਆ ਗਈਆਂ, YouTube ਚਲਾ ਕੇ ਉਹਦੇ ਉੱਤੇ ਆਪਣੀ ਵੀਡੀਓ ਦੇਖਦੇ ਨੇ।
ਹਾਂ, ਉਹਦੇ ਦੇਖਦੇ ਨੇ। ਹਾਂ, ਅੱਛਾ ਠੀਕ ਹੈ।
ਮੈਂ ਅੱਖੀਂ ਦੇਖੀ ਹੋਈ ਚੀਜ਼। ਹਾਂ, ਕਿਉਂਕਿ ਫੈਮਿਲੀ ਦੇ ਵਿੱਚ ਬਹਿ ਕੇ ਸਾਰੇ ਲੋਕ ਦੇਖਦੇ ਨੇ।
ਫਿਰ ਯਾਰ ਹੋਰ ਲੋਕ, ਫਿਰ ਲੋਕ ਇਦੋਂ ਵੱਧ ਆਪਾਂ ਨੂੰ ਕੀ ਪਿਆਰ ਕਰਨਗੇ ਯਾਰ, ਜਦੋਂ LCDਆਂ ਤੇ ਸਾਰੇ ਪਰਿਵਾਰ ਬਹਿ ਕੇ ਆਪਣੀ ਵੀਡੀਓ ਦੇਖਦਾ ਹੈ।
ਕੀ ਪਿਆਰ ਕਰਨਗੇ, ਹਾਂ। ਵੀਡੀਓ ਦੇਖਦੇ ਨੇ, ਹਾਂ।
ਆਪਣੀ ਵੀਡੀਓ 'ਚ ਆਪਾਂ ਗਾਲ ਥੱਪੜ ਵੀ ਨਹੀਂ ਦਿੰਦੇ, ਨਾ ਕਦੇ ਟਾਈਟਲ ਗਲਤ, ਨਾ ਕਦੇ ਨਾਂ ਹੈ।
ਨਹੀਂ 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 ਬਾਈ। ਹੂੰ
ਬਾਕੀ ਹਰਦੀਪ ਦਾ ਕਿਉਂ, ਹਰਦੀਪ ਭਾਈ ਤੂੰ ਤਾਂ ਮੰਨ ਲਾ ਪੁਰਾਣਾ ਹੋਣਾ, ਤੂੰ ਵੀ ਪਹਿਲਾਂ ਦਾ, ਬਾਬੇ ਤੋਂ ਪਹਿਲਾਂ ਦਾ ਹੈ, ਤੈਨੂੰ ਤਾਂ ਪਤਾ ਹੀ ਆ
ਨਹੀਂ, ਸਹੀ ਗੱਲ ਆ ਬਾਈ, ਬਿਲਕੁਲ
ਮੈਂ ਕਦੇ ਬਾਈ ਨੂੰ।
ਹੈ ਵੀ ਸਦਾ ਬਹਾਰ ਚੱਲਦਾ, ਸਦਾ ਬਹਾਰ ਚੱਲਦਾ।
ਬਿਲਕੁਲ ਬਿਲਕੁਲ ਸਹੀ ਗੱਲ ਆ ਤੁਹਾਡੀ। ਸਦਾ ਬਹਾਰ ਚੱਲਦਾ, ਵਾਧੂ ਵਾਧੂ।
ਪਰਿਵਾਰਕ ਲੋਕ ਜਦੋਂ ਜੁੜ ਜਾਂਦੇ ਨੇ ਨਾ, ਉਹ ਸਦਾ ਬਹਾਰ ਜਾਂਦੇ ਨੇ, ਕਿਉਂਕਿ ਆਪਣੀਆਂ ਸਟੋਰੀਆਂ ਨੇ ਪਰਿਵਾਰਕ ਇਮੋਸ਼ਨਲ, ਉਹ ਚੀਜ਼ ਲੋਕ ਪੇਂਡੂ ਟੱਚ 'ਚ ਜੁੜੇ ਹੋਏ ਨੇ।
ਹੂੰ।
ਜਿਹੜੇ ਬਾਹਰ ਬੈਠੇ ਨੇ ਬਾਈ, ਉਹ ਇਹ ਚੀਜ਼ਾਂ ਨੂੰ ਮਿਸ ਵੀ ਕਰਦੇ ਨੇ।
ਹੂੰ
ਬਾਕੀ ਚੀਜ਼ਾਂ ਆਪਾਂ ਹਕੀਕਤਾਂ ਦਿਖਾ ਰਹੇ ਆ ਨਾ, ਕਿਸੇ ਨਾ ਕਿਸੇ ਘਰ ਦੀ ਕਹਾਣੀ ਹੁੰਦੀ ਆ ਜਿਹੜੀ ਆਪਾਂ ਵੀਡੀਓ
ਹੁੰਦੀ ਹੈ।
ਹੁੰਦੀ ਹੈ, ਹਾਂ।
ਬਣਾਵਾਂਗੇ ਹੈ।
ਆਪਾਂ ਚੀਜ਼ਾਂ ਸਮਾਜ 'ਚ ਝਾਕਦੇ ਹੁੰਦੇ ਆ, ਉਹੀ ਆਪਾਂ ਲੋਕਾਂ ਅੱਗੇ ਪੇਸ਼ ਕਰਦੇ ਹਾਂ, ਅਸਲ 'ਚ ਦੁਨੀਆਦਾਰੀ 'ਚ ਹੋ ਕੀ ਰਿਹਾ।
ਹੂੰ। ਬਿਲਕੁਲ।
ਬਾਕੀ ਆਪਾਂ ਕੋਸ਼ਿਸ਼ ਕਰਦੇ ਆ ਵੀ ਮੈਸੇਜ ਦਈਏ ਹਰੇਕ 'ਚ, ਉਹ ਚੀਜ਼ ਆਪਾਂ ਦਿੰਦੇ ਦਿੰਦੇ ਹਾਂ, ਹਨਾ।
ਹਾਂ, ਮੈਸੇਜ
ਬਸ ਮੈਂ ਤਾਂ ਇੱਕ ਐਂ ਕਹਿਣਾ ਵੀ ਦੇਖੋ, ਜੇ ਆਪਣੀ ਵੀਡੀਓ ਵੇਖ ਕੇ ਇੱਕ ਪਰਿਵਾਰ ਵੀ ਸਿੱਧੀ ਲਾਈਨ ਤੇ ਆਉਂਦਾ ਗਾ, ਆਪਾਂ ਐ ਮੰਨ ਲਾਂਗੇ ਵੀ ਆਪਣੀ ਮਿਹਨਤ ਪੱਲੇ ਪੈ ਗਈ,
ਹਾਂ,
ਪੱਲੇ ਪੈ ਗਈ,
ਪੱਲੇ ਪੈ ਗਈ, ਸਹੀ ਗੱਲ ਹੈ,
ਬਸ ਕਾਮਯਾਬ
ਆਪਾਂ ਮਿਸ਼ਨ 'ਚ ਕਾਮਯਾਬ ਹੋ ਗਏ ਮਤਲਬ।
ਸਹੀ ਗੱਲ ਹੈ।
ਹੋ ਗਏ। ਬਿਲਕੁਲ।
ਮੈਂ ਯਾਰ ਬੜੇ ਬੜੇ ਯੂਟਿਊਬਰਾਂ ਨੂੰ ਜਾਣਦਾ ਜਿਹੜੇ ਪਹਿਲਾਂ ਚੰਗਾ ਭਲਾ ਕੰਮ ਕਰਦੇ ਸੀ, ਹੁਣ ਹੋ ਗਏ ਉਹ ਤੱਤੇ ਵਾਲੇ ਪਾਸੇ।
ਹੂੰ ਹਾਂ, ਹੈਗੇ ਨੇ ਬਾਈ।
ਹੂੰ।
ਠੀਕ ਹੈ, ਵੀ ਉਹ ਚਾਹੁੰਦੇ ਨੇ ਵੀ ਜੋ ਕੁਛ ਹੈ ਪੈਸਾ ਹੈ, ਜੋ ਕੁਛ ਹੈ ਪੈਸਾ ਹੈ।
ਬਿਲਕੁਲ
ਫਿਰ ਤੁਹਾਡੇ ਸਾਹਮਣੇ ਹੀ ਆ ਜਿਹੜੇ ਗੰਦ ਪਾਉਂਦੇ ਨੇ, ਕਈ ਗੱਲ ਸੇਵਾ ਵੀ ਕਈਆਂ ਦੀ ਹੋ ਗਈ
ਉਹੀ ਗੱਲ
ਬਿਲਕੁਲ ਸਹੀ
ਹੈਂ
ਕਰਦੇ ਆ, ਜਦੋਂ ਕੋਈ ਬੰਦਾ ਬਾਜ਼ਾਰ 'ਚ ਤੁਰਿਆ ਜਾਂਦਾ ਦੀਂਦਾ ਆਲੂਗਾ ਫਲਾਨਾ ਯਾਰ ਤਾਂ
ਆ।
ਭਲਾ।
ਗੰਦ ਪਾਉਂਦਾ, ਉਹਦੇ ਫਿਰ ਹੱਥ ਵੀ ਫੇਰ ਜਾਂਦੇ ਨੇ ਲੰਘਦੇ ਵੜਦੇ ਨੇ।
ਹਾਂ,
ਹੱਥ ਵੀ ਫੇਰ ਜਾਂਦਾ ਨਾ, ਹੱਥ
ਫੇਰਦੇ ਨੇ,
ਹਾਂ ਹਾਂ।
ਫੇਰੂ ਕੋਈ ਬੁਲਾਉਂਦਾ ਨਹੀਂ ਬਾਈ, ਦੇਖ ਕੇ ਲੰਘ ਜਾਂਦਾ ਯਾਰ ਇਹ ਤਾਂ ਉਹ
ਬੁਲਾਉਂਦਾ ਨਹੀਂ
ਹੂੰ
ਗੰਦ ਆ, ਕੀ ਛੇੜਾਂਗੇ ਤਾਂ ਸਿੱਟੇ ਆਪ ਦੀ ਪੈਣਗੇ ਹੈਂ।
ਖੁਦ, ਰਿਸ਼ਤੇਦਾਰੀਆਂ ਨਹੀਂ ਬੁਲਾਉਂਦੇ, ਰਿਸ਼ਤੇਦਾਰ ਨਹੀਂ ਬੁਲਾਉਂਦੇ ਹੈ।
ਬਿਲਕੁਲ।
ਬਿਲਕੁਲ ਬਿਲਕੁਲ ਸਹੀ ਆ ਬਾਈ ਗੱਲ।
ਬਾਕੀ ਬਾਈ ਆਹ ਜਿਹੜੀ ਆਡੀਅੰਸ ਹੈ ਨਾ, ਇਹ ਸਭ ਤੋਂ ਵੱਡੀ ਇਹ ਹੈ,
ਹੂੰ।
ਬੈ ਹੂੰ ਇਹੀ ਨੇ।
ਸਭ ਤੋਂ ਬੜਾ ਤਾਂ ਪਰਮਾਤਮਾ ਹੈ, ਪਰ ਉਸ ਤੋਂ ਬਾਅਦ ਇਹ ਨੇ ਜਿਹੜੇ ਜਦੋਂ ਇਹ ਕਿਸੇ ਤੇ ਮੇਰ ਪਰ ਹੱਥ ਧਰ ਦਿੰਦੇ ਨੇ, ਇਹ ਆਪਦਾ, ਠੀਕ ਹੈ, ਜੁੜ ਜਾਂਦੇ ਨੇ, ਤਾਂ ਇਹ ਪਰਿਵਾਰਕ ਪਤਾ ਲਾਉਂਦੇ ਨੇ ਵੀ ਪਰਿਵਾਰਕ ਚੱਲਦਾ ਕਿ ਗੰਦ ਚੱਲਦਾ
ਬਸ। ਹੂੰ। ਬਸ
ਹੂੰ
ਬਿਲਕੁਲ ਸਹੀ ਆ ਬਾਈ, ਬਿਲਕੁਲ ਗੱਲ ਸਹੀ ਆ ਤੁਹਾਡੀ।
ਹੈ। ਹੁਣ ਆਪਾਂ ਹਰਦੀਪ ਬਾਈ, ਜੇ ਆਪਾਂ ਪਰਿਵਾਰਕ ਬਣਾਉਂਦੇ ਆ, ਤੁਸੀਂ ਵੀ ਪਰਿਵਾਰਕ 'ਚ ਜਾਂਦੇ ਹੋ, ਬਾਬਾ ਵੀ ਦੇਖੋ ਪਰਿਵਾਰਕ 'ਚ ਜਾਂਦਾ, ਠੀਕ ਹੈ,
ਹੂੰ
ਹੂੰ।
ਜਿੱਥੇ ਕਿਤੇ ਜਾਂਦੇ ਹੋ ਤੁਹਾਨੂੰ ਭੱਜ ਕੇ ਬੁਲਾਉਂਦੇ ਨੇ, ਸਾਰੇ ਆਪਾਂ ਨੂੰ ਭੱਜ ਕੇ ਬੁਲਾਉਂਦੇ ਨੇ,
ਬਿਲਕੁਲ।
ਬੁਲਾਉਂਦੇ ਆ ਬਾਈ, ਬਿਲਕੁਲ ਬਿਲਕੁਲ
ਠੀਕ ਹੈ। ਗੰਦ ਵਾਲੇ ਤੋਂ ਅਗਲਾ ਮੂੰਹ ਮੋੜਦਾ, ਅਗਲਾ ਕਹਿੰਦਾ ਪਰਾਂ ਹੋ ਕੇ ਜਾਓ, ਠੀਕ ਹੈ ਨਾ।
ਮੂੰਹ ਮੋੜਦਾ ਹੈ।
ਬਾਈ, ਹੱਕ ਵੀ ਆ ਯਾਰ, ਜਿਹਦਾ ਆਪਾਂ ਕਿੱਥੇ ਦਾ ਸਿੱਧੀ ਸੇਧ ਦੇਣੀ ਕਿਸੇ ਨੂੰ, ਕਿਤੇ ਗੰਦ ਪਹਿਲੇ ਤਾਂ ਪਹਿਲਾਂ ਹੀ ਚੱਲੀ ਜਾਂਦਾ ਹੈ, ਉਦੋਂ
ਹਾਂ, ਸਹੀ ਗੱਲ ਹੈ, ਚੱਲੀ ਜਾਂਦਾ ਬਾਈ, ਬਹੁਤ ਚੱਲੀ ਜਾਂਦਾ।
ਉਹ ਤਾਂ ਬਾਈ ਫੋਨਾਂ ਦੇ ਫੋਨ ਭਰੇ ਪਏ ਨੇ ਯਾਰ, ਉਹ ਤਾਂ ਇੰਸਟਾ ਖੋਲੋ ਹਨਾ, ਕੋਈ ਹੋਰ ਬੜੀਆਂ ਸਾਈਟਾਂ ਨੇ ਉਹ ਖੋਲੋ, ਗੰਦ ਮੰਦ ਪਿਆ।
ਕੀ ਚਲਾਵਾਂਗੇ ਆਪਾਂ। ਹਾਂ। ਹੂੰ।
ਪਰ ਪਰਿਵਾਰਕ ਚੀਜ਼ ਬਣਾਉਣ ਦਾ ਫਾਇਦਾ ਇਹੀ ਹੈ ਵੀ ਚਲੋ ਫੈਮਲੀਆਂ ਇਕੱਠੀਆਂ ਬਹਿ ਕੇ ਦੇਖਦੀਆਂ ਨੇ।
ਉਹ ਜਿਹੜੇ ਲੋਕ ਯਾਰ ਚੰਗੇ ਭਲੇ ਕੰਮ ਚੱਲਦੇ ਨੇ, ਉਹ ਵੀ ਨਾ ਬੁੜੇ ਠੇਰੇ ਜੇ ਬਣ ਕੇ ਚਾਦਰਾ ਜਿਹਾ ਪਾ ਕੇ ਹੋਰੇ ਕੁਛ ਬਣਾਉਂਦੇ ਨੇ।
ਹਾਂ ਹਾਂ ਬੈ
ਚੱਕਰ ਹੋਰ ਆ ਬਾਈ, ਪਤਾ ਕੀ ਆ, ਇਹ ਮੈਂ ਸਾਰੇ ਨਹੀਂ ਕਹਿ,
ਉਹ ਵੀ ਐਂ ਕਹਾਉਂਦੇ ਨੇ ਵੀ ਪਤਾ ਨਹੀਂ ਅਸੀਂ ਇਹ ਕੰਮ ਵਾਲੇ ਬਾਦਸ਼ਾਹ।
ਹਾਂ
ਗੱਲ ਐ ਆ, ਮੈਂ ਸਾਰੇ ਨਹੀਂ ਕਹਿੰਦਾ, ਕੁਛ ਕੁ ਹੈਗੇ ਵੀ ਨੇ ਲੋਕ ਜਿਹੜੇ ਉਹਨਾਂ ਨੂੰ ਦੇਖਣਾ ਪਸੰਦ ਕਰਦੇ ਆ।
ਦੇਖਣਾ ਪਸੰਦ ਕਰਦੇ ਨੇ।
ਉਹ ਵੀ ਦੇਖੋ ਚਲੋ ਹੁੰਦੀ ਆਪੋ ਆਪਣੀ ਸੋਚ ਹੁੰਦੀ ਆ ਨਾ, ਘਾਟ ਆਪਾਂ ਨੂੰ ਵੀ ਨਹੀਂ, ਆਪਣੀਆਂ ਵੀਡੀਓ ਵੀ ਵਧੀਆ ਦੇਖਦੇ ਨੇ ਲੋਕ, ਇਹਨਾਂ ਦੇ ਸਿਰ ਤੇ ਆਪਾਂ ਦੇਖੋ ਤੁਰੇ ਫਿਰਦੇ ਆ।
ਸੋਚ ਹੁੰਦੀ ਹੈ। ਹਾਂ,
ਹੈਂ, ਜੇ ਆਪਾਂ ਨੂੰ ਹੌਸਲਾ ਮਿਲਦਾ ਫੇਰ ਹੀ ਆਪਾਂ ਨਵੀਆਂ ਨਵੀਆਂ ਵੀਡੀਓ ਪਾਵਾਂਗੇ, ਕਿਉਂ ਕਿਸੇ ਦੇ ਘਰ ਦਾ ਸੁਧਾਰ ਹੋ ਜੇ ਤਾਂ ਇਦੋਂ ਵੱਡੀ ਗੱਲ ਕੀ ਹੋ ਸਕਦੀ ਹੈ।
ਤੁਰੇ ਫਿਰਦੇ, ਸਹੀ ਗੱਲ ਹੈ ਬਾਈ। ਪਾਵਾਂਗੇ, ਸਹੀ। ਸਹੀ ਗੱਲ, ਸਹੀ ਗੱਲ ਹੈ ਬਾਈ, ਸਹੀ ਗੱਲ ਹੈ। ਬਾਕੀ ਬਾਈ ਤੁਸੀਂ ਨਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਾਈ ਵੀ ਤੁਹਾਨੂੰ ਸਾਡੀਆਂ ਵੀਡੀਓ ਕਈਆਂ ਜਿਹੀਆਂ ਲੱਗਦੀਆਂ ਨੇ, ਸਾਡੇ 'ਚ ਕੋਈ ਘਾਟ ਵਾਧ ਹੈ ਵੀਰੇ ਵੀਡੀਓ ਬਣਾਉਣ ਦੇ ਵਿੱਚ, ਠੀਕ ਹੈ ਜੀ, ਤਾਂ ਉਹ ਵੀ ਵੀਰੇ ਜ਼ਰੂਰ ਦੱਸਿਆ ਕਰੋ ਤਾਂ ਜੋ ਅਸੀਂ ਅਗਲੀ ਵੀਡੀਓ 'ਚ ਸੁਧਾਰ ਕਰ ਸਕੀਏ। ਭਾਈ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਡੀ ਘਾਟ ਵਾਧ ਸਾਨੂੰ ਦੱਸਿਆ ਕਰੋ ਤੇ ਕਿਹੜੇ ਬੰਦੇ ਦੀ ਐਕਟਿੰਗ ਤੁਹਾਨੂੰ ਸਭ ਤੋਂ ਪਿਆਰੀ ਲੱਗਦੀ ਹੈ ਉਹ ਵੀ ਕਮੈਂਟ 'ਚ ਜ਼ਰੂਰ ਦੱਸਿਆ ਕਰੋ ਤੇ ਸਾਡੇ vlog ਤੁਹਾਨੂੰ ਕਿਵੇਂ ਲੱਗਦੇ ਨੇ ਵੀਰੇ ਇਹ ਵੀ ਜ਼ਰੂਰ ਦੱਸਿਆ ਕਰੋ।
ਬਿਲਕੁਲ ਬਿਲਕੁਲ ਸਹੀ।
ਸਾਰਿਆਂ ਨੂੰ ਪਿਆਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।